ਉਹਨਾਂ ਦਾ ਵੀ ਸਨਮਾਨ ਹੋ ਰਿਹਾ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ।
ਰਾਜਵੀਰ ਜੀਵਨ, ਜਿਹੜੇ ਜਿਹੜੇ ਜੀਵਨ ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਣਗੇ ਮੇਰੇ ਵੀਰੋ। ਸੋਨਿਆ ਕਿਹੜੇ ਪਾਸੇ ਹੈ? ਸੋਨਾ ਵਾਂਦਰਾਂ ਵਾਲਾ, ਸੋਨੇ ਬਾਂਦਰ ਡੋੜ ਨੂੰ ਨਾਲ ਖੜਾ ਲੈ ਤੂੰ, ਬਾਅਦ ਚੋਂ ਸਨਮਾਨ ਕਰੀ, ਇਹਨੂੰ ਨਾਲ ਖੜਾਓ। ਪਹਿਲਾਂ ਆਪਦੀ ਬਾਂਹ ਦਿਖਾ ਯਾਰ, ਸਾਰਿਆਂ ਨੂੰ ਲਾਈਵ ਦਿਖਾ, ਅੱਜ ਇਹਨਾਂ ਦਾ ਪਿਆਰ ਦੱਸਾਂ ਮੈਂ ਦੁਨੀਆ ਲਾਈਵ ਵਾਲਿਆ। ਆਹ ਦਿਖਾ ਦੇ, ਆਹ ਜੀਵਨ ਦਾ ਨਾਂ ਜਿਹੜਾ ਹੈ ਆਪਣੀ ਬਾਂਹ ਤੇ ਖਣਵਾਈ ਫਿਰਦਾ। ਇਹ ਪਿਆਰ ਦੀਆਂ ਗੱਲਾਂ ਹੁੰਦੀਆਂ, ਇਹ ਛੋਟੇ ਹੁੰਦੇ ਤੋਂ ਇਕੱਠੇ ਰਹੇ ਐ। ਔਰ ਅੱਜ ਜੀਵਨ ਮਾਣੂਕੇ ਵਾਲਾ ਕਬੱਡੀ ਦਾ ਅਜੂਬਾ ਵਾਂਦਰਾਂ ਦੇ ਵਿੱਚ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਵੀਹ ਮਾਰਚ ਨੂੰ ਜਲਾਲ ਪਿੰਡ ਦੇ ਵਿੱਚ ਗੱਡੀ ਜਿਹੜੀ ਮਿਲਣੀ ਆ, ਉਹ ਸਮੁੱਚੇ ਕਬੱਡੀ ਜਗਤ ਵੱਲੋਂ ਮਿਲੂਗੀ। ਉਹ ਇਕੱਲੇ ਜਲਾਲ ਵੱਲੋਂ ਨਹੀਂ ਜਾਂ ਕੁਝ ਕੁ ਮਿੱਤਰਾਂ ਵੱਲੋਂ ਨਹੀਂ, ਉਹ ਸਮੁੱਚੇ ਕਬੱਡੀ ਜਗਤ ਵੱਲੋਂ ਉਹ ਗੱਡੀ ਮਿਲਣੀ ਹੈ, ਜਿਹਦੇ ਵਿੱਚ ਰਾਜੂ ਪੱਤੋ ਦਾ, ਗੁਰਭੇਜ ਵਾਂਦਰ ਦਾ ਔਰ ਗਾਜੀ ਮਾਣੂਕੇ ਦਾ ਕਹਿ ਗੱਡਮਾ ਸਹਿਯੋਗ ਹੈ ਮੇਰੇ ਵੀਰੋ। ਲੈ ਵੀ ਜੀਵਨ ਹੈ, ਤੂੰ ਡਿਜ਼ਰਵ ਕਰਦਾ ਨੌਜਵਾਨ ਹੈ, ਤੂੰ ਭਰਾ ਹੈ ਸਾਡਾ, ਸਤਿਕਾਰ ਹੈ ਤੇਰਾ ਨੌਜਵਾਨ ਹੈ, ਕਿਉਂਕਿ ਸਾਡਾ ਵੀ ਕੁਝ ਫਰਜ਼ ਬਣਦਾ ਹੈ, ਕਿਉਂਕਿ ਜੀਵਨ ਅੱਜ ਦੇ ਸਮੇਂ ਦਾ ਟੌਪਰ ਹੈ। ਜੀਵਨ ਚਾਰ ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੁੱਜਿਆ ਔਰ ਇਹਦਾ ਸਤਿਕਾਰ ਅੱਜ ਵਾਂਦਰਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਆਓ ਜੀ ਲਵੀ ਜੀ, ਕਰੀਏ।